ਝੂਠ ਆਪਾਂ ਬੋਲਣ ਹੋ ਰਹੇ ਹਾਂ, ਝੂਠ ਆਪਾਂ ਸੁਣਨ ਹੋ ਰਹੇ ਹਾਂ, ਝੂਠ ਆਪਾਂ ਹੰਡਾਉਣ ਹੋ ਰਹੇ ਹਾਂ। ਇਸ ਕਰਕੇ ਸੱਚ ਨੂੰ ਬੋਲਣਾ, ਸੁਣਨਾ, ਝੱਲਣਾ, ਹੰਡਾਉਣਾ ਵਾਕਈ ਔਖਾ ਹੈ। ਤੁਹਾਡੀ ਨਜ਼ਰ ਕੁਝ ਸੱਚੀਆਂ ਗੱਲਾਂ। ਸਾਰੀ ਜ਼ਿੰਦਗੀ ਬੰਦੇ ਦੀ ਇੱਕੋ ਕੋਸ਼ਿਸ਼ ਰਹਿੰਦੀ ਹੈ ਜੀ, ਕੋਸ਼ਿਸ਼ ਕਰਦਾ ਕਰਦਾ ਬੰਦਾ ਮੁੱਕ ਜਾਂਦਾ ਹੈ, ਕੋਸ਼ਿਸ਼ ਕਰਨੋਂ ਨਹੀਂ ਹਟਦਾ। ਸਾਡੀਆਂ ਪਿਛਲੀਆਂ ਪੀੜ੍ਹੀਆਂ ਵੀ ਐਸੇ ਕੋਸ਼ਿਸ਼ 'ਚ ਲੱਗੀਆਂ ਰਹੀਆਂ, ਗੱਲ ਨਹੀਂ ਬਣੀ। ਸਾਡੀ ਪੀੜ੍ਹੀ ਵੀ ਐਸੇ ਕੋਸ਼ਿਸ਼ 'ਚ ਲੱਗੀ ਰਹੀ, ਗੱਲ ਨਹੀਂ ਬਣੀ। ਆਉਣ ਵਾਲੀ ਪੀੜ੍ਹੀ ਨੇ ਵੀ ਐਸੇ ਕੋਸ਼ਿਸ਼ 'ਚ ਲੱਗੇ ਰਹਿਣਾ, ਗੱਲ ਇਹਨਾਂ ਦੀ ਵੀ ਨਹੀਂ ਬਣਨੀ। ਇਹ ਕਿਹੜੀ ਕੋਸ਼ਿਸ਼ ਹੈ ਜਿਹੜੀ ਪੀੜ੍ਹੀ ਦਰ ਪੀੜ੍ਹੀ ਲੱਗੇ ਆਉਣ ਡਏ ਆ ਤੇ ਗੱਲ ਨਹੀਂ ਬਣੀ? ਜਰਾ ਗੌਰ ਕਰਕੇ ਸੁਣਿਓ ਪਲੀਜ਼, ਮਿਹਰਬਾਨੀ ਜੀ। ਮੌਤੋਂ ਬਚਣ ਦੀ ਕੋਸ਼ਿਸ਼ ਬੰਦਾ ਕਰਦਾ ਰਹਿੰਦਾ ਏ, ਜੇ ਝੂਠ ਹੈ ਤੇ ਦੱਸ ਦੋ। ਇਹ ਰੰਗਲੀ ਦੁਨੀਆ ਛੱਡ ਕੇ ਜਾਣ ਨੂੰ ਜੀ ਕਿਹਦਾ ਕਰਦਾ ਬਾਬਾ ਜੀ? ਇਹ ਤੇ ਉਹਦੀ ਮਰਜ਼ੀ ਹੈ, ਜਦੋਂ ਮਰਜ਼ੀ ਮਾਰੇ ਤੁਣਕਾ ਤੇ ਖਿੱਚ ਲੇ। ਮੌਤੋਂ ਬਚਣ ਦੀ ਕੋਸ਼ਿਸ਼ ਬੰਦਾ ਕਰਦਾ ਰਹਿੰਦਾ ਏ, ਉਹ ਜਦ ਤੱਕ ਮਰਦਾ ਨਹੀਂ ਉਹ ਮੌਤ ਤੋਂ ਡਰਦਾ ਰਹਿੰਦਾ ਏ। ਯਾਦਾਂ ਦਾ ਸੱਪ ਕਦੇ ਕਦੇ ਬਸ ਲੜਦਾ ਰਹਿੰਦਾ ਏ, ਓਏ ਉਂਝ ਤੇ ਸਾਡਾ ਤੇਰੇ ਬਾਝੋਂ ਸਰਦਾ ਰਹਿੰਦਾ ਏ। ਦੇਸ਼ ਦੀ ਸੇਵਾ ਕਰਨ ਦੇ ਨਾਰੇ ਲਾਉਣੇ ਵਾਲਿਆਂ ਨੂੰ ਦੇਸ਼ ਦੇ ਨਾਲੋਂ ਫਿਕਰ ਜ਼ਿਆਦਾ ਕਰਦਾ ਰਹਿੰਦਾ ਏ। ਓਏ ਅਮਲ ਕਰੇ ਨਾ ਦੇਬੀ ਭਾਵੇਂ ਆਪ ਕਿਸੇ ਗੱਲ ਤੇ, ਤੇ ਯਾਰਾਂ ਨੂੰ ਜ਼ਰੂਰ ਨਸੀਹਤਾਂ ਕਰਦਾ ਰਹਿੰਦਾ ਏ। ਰੱਬ ਕੋਲੋਂ ਡਰਦਾ ਰਹੇ ਤਾਂ ਚੰਗਾ ਏ। ਕਿਉਂ ਡਰਦਾ ਰਹੇ ਤੇ ਚੰਗਾ ਏ? ਕਿਉਂਕਿ ਕੀ ਪਤਾ ਉਸ ਡਾਢੇ ਦਾ ਉਹ ਕੀ ਤੋਂ ਕੀ ਕਰ ਜਾਵੇ। ਓਏ ਰਾਜੇ ਨੂੰ ਉਹ ਕਰਦਾ ਮੰਗਤਾ ਤੇ ਮੰਗਤਾ ਤਖਤ ਬਿਠਾਵੇ। ਰੱਬ ਕੋਲੋਂ ਡਰਦਾ ਰਹੇ ਤਾਂ ਚੰਗਾ ਏ, ਬੰਦਾ ਇੱਕੋ ਦਰਦਾ ਰਹੇ ਤਾਂ ਚੰਗਾ ਏ। ਬੰਦ ਹੈ ਮੁੱਠੀ ਫੇਰ ਤਾਂ ਇਸ ਦੀ ਕੀਮਤ ਹੈ, ਇੱਜ਼ਤ ਉੱਤੇ ਪਰਦਾ ਰਹੇ ਤਾਂ ਚੰਗਾ ਏ। ਓਏ ਕਿਸੇ ਨੂੰ ਚੇਤੇ ਕਰਕੇ ਰੋਣ ਚ ਮਜ਼ਾ ਬੜਾ, ਜੇ ਕਦੇ ਕਦੇ ਮਨ ਭਰਦਾ ਰਹੇ ਤਾਂ ਚੰਗਾ ਏ। ਵਿਹਲਾ ਰਹਿ ਕੇ ਨਸ਼ਿਆਂ ਦੇ ਵਿੱਚ ਪੈ ਜਾਂਦਾ, ਹੋ ਜੇ ਗੱਭਰੂ ਪੁੱਤ ਕੰਮ ਕਰਦਾ ਰਹੇ ਤਾਂ ਚੰਗਾ ਏ। ਉਹ ਕਿਸੇ ਤੋਂ ਮੰਗਣਾ ਦੇਬੀ ਮੌਤ ਬਰਾਬਰ ਹੈ, ਓਏ ਉਸ ਰੱਬ ਵੱਲੋਂ ਹੀ ਸਰਦਾਰ ਤਾਂ ਚੰਗਾ ਏ।
ਅੱਖ ਵਿੱਚ ਪੈ ਜਾਵੇ ਵਾਲ ਤੰਗ ਕਰਦਾ। ਵਾਲ ਭਾਵੇਂ ਆਪਣਾ ਹੀ ਹੋਵੇ, ਕਿਉਂਕਿ ਦੁੱਖ ਆਪਣੇ ਦਿੰਦੇ ਨੇ, ਬਗਾਨਿਆਂ ਨੂੰ ਤੇ ਲੋੜ ਹੀ ਕੋਈ ਨਹੀਂ। ਅੱਖ ਵਿੱਚ ਪੈ ਜਾਵੇ ਵਾਲ ਤੰਗ ਕਰਦਾ, ਜਿੰਦਰੇ ਨੂੰ ਲੱਗ ਜੇ ਜੰਗਾਲ ਤੰਗ ਕਰਦਾ, ਯਾਰ ਮਿਲੇ ਰੂਹ ਤੋਂ ਕੰਗਾਲ ਤੰਗ ਕਰਦਾ, ਓਏ ਬੈਂਕ ਦਾ ਵਿਆਜ ਕਈ ਸਾਲ ਤੰਗ ਕਰਦਾ। ਮਿਲੇ ਜੇ ਨਾ ਮਾਲ ਬੜਾ ਚੀਕਦੇ ਟਰੱਕਾਂ ਵਾਲੇ, ਤੇ ਅਮਲੀ ਦਾ ਮੁੱਕ ਜਾਵੇ ਮਾਲ ਤੰਗ ਕਰਦਾ। ਓਏ ਘੁੱਟੀ ਚਾਰੇ ਪਾਸਿਓਂ ਰਜਾਈ ਤਾਂ ਵੀ ਠੰਡ ਲੱਗੇ, ਤੇ ਮੈਂ ਕਿਹਾ ਦੇਬੀ ਛੜੇ ਬੰਦੇ ਨੂੰ ਸਿਆਲ।
ਮੋੜੋ ਮੋੜੋ।
ਹਾਂ, ਜੇ ਕੋਈ ਬੰਦਾ ਆਖੇ ਵਿਆਹਿਆ ਹੋਇਆ, ਕਿਉਂਕਿ ਵਿਆਹਿਆ ਹੋਇਆ ਬੰਦਾ ਬਣਦਾ ਪਹਿਲਾਂ ਤੇ ਮੁੰਡਾ ਹੁੰਦਾ, ਤੇ ਜੇ ਨਾ ਬਣੇ ਤੇ ਅੱਜ ਕੱਲ ਬਣਾ ਲੈਂਦੀਆਂ ਨੇ। ਜੇ ਕੋਈ ਬੰਦਾ ਆਖੇ ਉਹ ਮੇਰੀ ਵਹੁਟੀ ਨਾਲ ਕਦੇ ਵੀ ਲੜਾਈ ਨਹੀਂ ਹੁੰਦੀ, ਉਹ ਬੰਦਾ ਝੂਠ ਬੋਲਦਾ। ਇੰਡੀਆ ਵਿੱਚ ਅਫਸਰ ਹੋਵੇ ਤੇ ਆਖੇ ਉੱਪਰੋਂ ਕਮਾਈ ਨਹੀਂ ਹੁੰਦੀ, That is big liar, ਉਹ ਬੰਦਾ ਝੂਠ ਬੋਲਦਾ। ਜੇ ਕੋਈ ਮੁੰਡਾ ਆਖੇ ਵੀਹਵੇਂ ਸਾਲ ਤੱਕ ਕਿਸੇ ਨੂੰ ਮੈਂ ਅੱਖ ਨਹੀਂ ਮਾਰੀ, ਉਹ ਮੁੰਡਾ ਝੂਠ ਬੋਲਦਾ। ਜਿਹੜਾ ਕਹਿੰਦਾ ਦਿਲ ਦੇ ਫਰੇਮ ਵਿੱਚ ਕੋਈ ਤਸਵੀਰ ਨਹੀਂ ਉਤਾਰੀ, ਉਹ ਵੀ ਮੁੰਡਾ ਝੂਠ ਬੋਲਦਾ। ਜੇ ਕੋਈ ਬੀਬੀ ਆਖੇ, ਭੈਣ ਜੀ ਦੋਵੇਂ ਹੱਥ ਜੋੜ ਕੇ ਮਾਫੀ ਚਾਹੁੰਦਾ, ਜੇ ਕੋਈ ਬੀਬੀ ਆਖੇ ਉਹ ਮੈਨੂੰ ਨਵੇਂ ਸੂਟ ਪਾਉਣ ਨਾਲ ਫਰਕ ਨਹੀਂ ਕੋਈ, ਫਰਕ ਕਿਉਂ ਨਹੀਂ? ਗੁਆਂਢਣ ਨੇ ਪਾਇਆ ਹੋਵੇ ਤੁਹਾਡੀ ਐਸੀ ਦੀ ਤੈਸੀ, ਜਿੰਨਾ ਚਿਰ ਨਵਾਂ ਨਾ ਲੈ ਕੇ ਦੋ। ਜੇ ਕੋਈ ਬੀਬੀ ਆਖੇ ਮੈਨੂੰ ਨਵੇਂ ਸੂਟ ਪਾਉਣ ਨਾਲ ਫਰਕ ਨਹੀਂ ਕੋਈ, ਉਹ ਬੀਬੀ ਝੂਠ ਬੋਲਦੀ। ਜਿਹੜੀ ਕਹਿੰਦੀ ਮੈਨੂੰ ਸੱਸ ਅਤੇ ਮਾਂ 'ਚ ਫਰਕ ਨਹੀਂ ਕੋਈ, ਹੋਊਗੀ ਸੋਲਾਂ ਸੌ ਦੋ ਹਜ਼ਾਰ ਪਿੱਛੇ ਇੱਕ ਜਿਹੜੀ ਆਪਣੀ ਸੱਸ ਨੂੰ ਕਹਿੰਦੀ ਹੋਊਗੀ ਤੂੰ ਮੇਰੀ ਬੇਬੇ ਲੱਗਦੀ, ਲਿਆ ਤੇਰੀਆਂ ਲੱਤਾਂ ਘੁੱਟ ਦਿਆਂ, ਬਾਕੀ ਪੋਚਾ ਫਿਰ ਗਿਆ ਅੱਜ। ਬਾਕੀ ਤੇ ਅੱਜ ਕੱਲ੍ਹ ਸਾਰੀਆਂ ਇਹੋ ਹੀ ਕਹਿੰਦੀਆਂ ਨੇ, ਸੱਸ ਹੋਵੇ ਤੇ ਚੰਗੀ ਹੋਵੇ, ਨਹੀਂ ਤੇ ਕੰਧ ਤੇ ਫੋਟੋ ਟੰਗੀ ਹੋਵੇ। ਜੇ ਕੋਈ ਬੀਬੀ ਆਖੇ ਮੈਨੂੰ ਸੱਸ ਅਤੇ ਮਾਂ 'ਚ ਫਰਕ ਨਹੀਂ ਕੋਈ, ਉਹ ਵੀ ਬੀਬੀ ਝੂਠ ਬੋਲਦੀ।
ਇੱਕ ਦੋ ਗੱਲਾਂ ਚੰਗੀਆਂ ਚੰਗੀਆਂ ਕਰ ਲਈਏ, ਫਿਰ ਉਠਾਉਣੇ ਆ ਬੀਬੀ ਨੂੰ, ਕਿਉਂਕਿ ਮੈਨੂੰ ਪਤਾ ਜੇ ਨਾ ਉਠਾਇਆ ਬੀਬੀ ਨੂੰ ਤੁਸੀਂ ਮੈਨੂੰ ਤੇ
ਕਚੀਚੀ ਉੱਠਣ ਦੇ, ਵੇਖੋ ਸਹੀ ਧਿਆਨ ਨਾਲ।
ਇੱਕ ਦੋ ਗੱਲਾਂ ਕਰ ਲਈਏ ਚੰਗੀਆਂ ਚੰਗੀਆਂ ਭੈਣ ਵੀ। ਵਿਹੜੇ ਚੋਂ ਵੱਢੀ ਦਾ ਨਹੀਂ ਬੂਟਾ ਫਲਦਾਰ ਕੋਈ, ਹੱਥ ਬੰਨ੍ਹ ਕੇ ਫਤਿਹ ਬੁਲਾਈਏ ਮਿਲ ਜੇ ਸਰਦਾਰ ਕੋਈ। ਹੋ ਟੁੱਟੀ ਤੋਂ ਭੰਡੀ ਦੀ ਨਹੀਂ ਓਏ ਮਿੱਤਰੋ ਮੁਟਿਆਰ ਕੋਈ, ਉਹ ਲੱਗੀਆਂ ਨੂੰ ਦਾਗ ਨਾ ਲਾਈਏ। ਨਹਾਇਆਂ ਕਦੀ ਪਾਪ ਨਹੀਂ ਧੁੱਪਦੇ ਪਿੰਡ ਵਾਲੇ ਟੋਬੇ ਤੋਂ, ਬੰਦੇ ਦੀ ਉਮਰ ਬੋਲਦੀ ਮੋਢੇ ਜਾਂ ਗੋਡੇ ਤੋਂ, ਮਿੱਠੇ ਨਾ ਹੋਣ ਕਰੇਲੇ ਝਾਣੀ ਵਿੱਚ ਡੋਬੇ ਤੋਂ, ਆਦਤ ਨਾ ਸੌਖੀ ਛੁੱਟਦੀ ਹੋ। ਮੈਲੇ ਹੋਏ ਹੱਥ ਕਦੇ ਨਹੀਂ ਪੋਣੇ ਨਾਲ ਪੂੰਜੀ ਦੇ, ਰੱਖੀਏ ਪਈ ਗੁਪਤ ਟਿਕਾਣੇ ਘਰ ਵਾਲੀ ਕੁੰਜੀ ਦੇ। ਘਰ ਦੇ ਵਿੱਚ ਪਾਠ ਰਖਾ ਕੇ ਓਏ ਮੁਰਗੇ ਨੀ ਚੁੰਡੀ ਦੇ, ਓਏ ਚੱਕੀ ਹੋਈ ਅੱਤ ਬੁਰੀ ਆ। ਜਾਨੋਂ ਵੱਧ ਸਾਂਭ ਕੇ ਰੱਖੀਏ ਇੱਜ਼ਤਾਂ ਦੇ ਛੱਲੇ ਨੂੰ, ਉਮਰ ਸਾਥ ਨਿਭਾਈਏ ਫੜੀਏ ਜੇ ਪੱਲੇ ਨੂੰ, ਘੱਲੀਏ ਨਾ ਮੁਲਕ ਬਾਹਰਲੇ ਭੁੱਲ ਕੇ ਪੁੱਤ ਕੱਲੇ ਨੂੰ। ਬਾਬਾ ਜੀ ਕਿਸੇ ਦਾ ਜੀ ਨਹੀਂ ਕਰਦਾ ਅੱਜ ਕੱਲ੍ਹ, ਬਾਹਲਿਆਂ ਦੇ ਕੱਲੇ ਕੱਲੇ ਹੀ ਨੇ, ਮੇਰਾ ਵੀ ਕੱਲਾ ਹੀ ਆ, ਮੈਂ ਵੀ ਘਲਾਇਆ, ਪਰ ਜੀ ਨਹੀਂ ਕਰਦਾ ਬਾਹਰ ਭੇਜਣ ਨੂੰ। ਪਰ ਇੱਥੇ ਜਦੋਂ ਵੇਖੀਦਾ ਨਾ ਤੇ ਸਾਲਾ ਆਖੀਦਾ ਵੀ ਕਿਤੇ ਉਹ ਨਾ ਹੋਵੇ ਯਾਰ ਹੋਰ ਹੀ ਕੁਝ ਕਰਨ ਲੱਗ ਪਏ। ਮਜਬੂਰੀਆਂ ਨੇ ਮਜਬੂਰੀਆਂ ਨੇ ਕੱਲੇ ਕੱਲੇ ਤੋਰਤੇ ਆ। ਪਰ ਉਹ ਕੀ ਕਹਿੰਦਾ ਹੈ? ਉਹ ਘੱਲੀਏ ਨਾ ਮੁਲਕ ਬਾਹਰਲੇ ਭੁੱਲ ਕੇ ਪੁੱਤ ਕੱਲੇ ਨੂੰ, ਉਹ ਦੁੱਖਾਂ ਵਿੱਚ ਰੁਲੇ ਬੁਢਾਪਾ ਹੋ। ਓਏ ਗਾਉਂਦੇ ਜੋ ਫਿਰਨ ਗਵਈਏ ਲੱਭਦੇ ਨਾ ਜੱਟ ਕਿਤੇ। ਗਾਉਣ ਵਾਲਿਆਂ ਨੇ ਜੱਟਾਂ ਤੇ ਬੜੀ ਸੂਈ ਧਰੀ ਹੈ, ਜੱਟਾਂ ਨੇ ਆਹ ਕਰਤਾ, ਜੱਟਾਂ ਨੇ ਉਹ ਕਰਤਾ, ਜੱਟ ਨੇ ਇੱਥੇ ਬੰਦਾ ਮਾਰਤਾ, ਜੱਟ ਨੇ ਉੱਥੇ ਬੰਦਾ ਮਾਰਤਾ। ਉਹ ਜੱਟਾਂ ਦੀਆਂ ਲਿਮਟਾਂ ਨਹੀਂ ਤਰਨ ਡਈਆਂ ਯਾਰ, ਜੱਟਾਂ ਨੇ ਬੰਦੇ ਕਿੱਥੋਂ ਮਾਰਨੇ। ਗਾਉਂਦੇ ਜੋ ਫਿਰਨ ਗਵਈਏ ਲੱਭਦੇ ਨਾ ਜੱਟ ਕਿਤੇ, ਦੁਨੀਆ ਨੇ ਗਹਿਣੇ ਧਰਤੀ ਸ਼ੇਰੇ ਓਏ ਮੱਤ ਕਿਤੇ। ਦੀਪੇ ਨਾ ਮਿਲਣ ਸੂਰਮੇ ਉਹ ਧੀਆਂ ਦੇ ਲੱਕ ਕਿਤੇ। ਇੱਕ ਗਾਣਾ ਆਇਆ ਸੀ ਲੱਕ ਅਠਾਈ ਕੁੜੀ ਦਾ ਤੇ ਸੰਤਾਲੀ ਵੇਟ ਕੁੜੀ ਦਾ, ਮੁੰਡਿਓ ਚੇਤਾ ਜੇ ਨਾ, ਬੜਾ ਨੱਚੇ ਸਾਂ ਆਪਾਂ ਸਾਰੇ ਹੀ। ਪਰ ਉਹ ਦੀਪੇ ਦੇ ਖਿਆਲਾਤ ਨਹੀਂ ਰਲੇ ਉਹਦੇ ਨਾਲ, ਦੀਪੇ ਨੇ ਤੇ ਕੁਝ ਹੋਰ ਹੀ ਲਿਖਤਾ। ਉਹ ਤੇ ਲਿਖਦਾ ਏ, ਓਏ ਦੀਪੇ ਨਾ ਮਿਲਣ ਸੂਰਮੇ ਧੀਆਂ ਦੇ ਲੱਕ ਕਿਤੇ, ਓਏ ਸੱਚੀਆਂ ਬਰਨਾਲੇ ਲਿਖੀਆਂ ਹੋ।
ਓ ਸੱਚ ਗਾਉਂਦਾ ਬੋਹੜ ਵਾਲੀਆ ਹੋ, ਓਏ ਸੱਚ ਗਾਉਂਦਾ ਬੋਹੜ ਵਾਲੀਆ।